ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਚੁੰਨੀਆਂ ਸੂਟਾਂ ਦੀ ਬਿੱਗ ਸੇਲ, ਚੁੰਨੀਆਂ ਤੇ ਸੂਟਾਂ ਦੀ ਸੇਲ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਚੁੰਨੀਆਂ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ, ਸੂਟ ਵੀ ਦਿਖਾਵਾਂਗੇ, ਬੈੱਡ ਸ਼ੀਟਾਂ ਵੀ ਦਿਖਾਵਾਂਗੇ, ਕੋਟਨ ਦੇ ਪਿਓਰ ਕੋਟਨ ਦੇ ਸੂਟ ਵੀ ਦਿਖਾਵਾਂਗੇ ਜੀ, ਮਿਕਸ ਕੋਟਨ ਦੇ ਸੂਟ ਵੀ ਦਿਖਾਵਾਂਗੇ ਜੀ। ਆਹ ਦੁਪੱਟੇ ਨੇ ਜੀ ਸਾਰੇ, ਆ ਦੇਖੋ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦੁਪੱਟੇ ਦਿਖਾ ਰਹੇ ਹਾਂ ਜੀ। ਲੀਲਣ ਦੇ ਦੁਪੱਟੇ ਆ, ਇਹ ਦੇਖੋ, ਵੱਡੇ ਪੰਨੇ ਦਾ ਦੁਪੱਟਾ, 2 ਮੀਟਰ ਦਾ ਦੁਪੱਟਾ, ਖੁੱਲ੍ਹਾ ਡੁੱਲਾ, ਪੱਕੇ ਰੰਗਾਂ ਦੇ ਦੁਪੱਟਾ ਜੀ। ਸਿਰਫ 150 ਦੇ ਦੋ ਦੁਪੱਟੇ ਨੇ ਆ ਜਿਹੜੇ ਦੁਪੱਟੇ ਤੁਹਾਨੂੰ ਦਿਖਾ ਰਹੇ ਹਾਂ। ਆਹ 150 ਦੇ ਦੋ ਨੇ ਦੁਪੱਟੇ। ਚੁੰਨੀਆਂ 150 ਦੀਆਂ ਦੋ ਚੁੰਨੀਆਂ ਨੇ ਜੀ। ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਇਆ, ਦੇਖੋ ਬਹੁਤ ਸਾਰੇ ਕਲਰ ਡਿਜ਼ਾਈਨ ਪਏ ਆ। ਇਹਨਾਂ ਦੀ ਡਿਟੇਲ ਨਾਲ ਵੀਡੀਓ ਸਾਡੇ ਚੈਨਲ 'ਤੇ ਪਈ ਆ, ਡਿਟੇਲ ਨਾਲ ਵੀ ਵੀਡੀਓ ਪਾਵਾਂਗੇ ਇਹਨਾਂ ਦੀ। ਦੁਪੱਟਿਆਂ ਦੀ, ਇਕੱਲੀ ਦੁਪੱਟਿਆਂ ਦੀ ਵੀਡੀਓ ਵੀ ਪਾਵਾਂਗੇ ਜੀ। ਸਾਡੇ ਚੈਨਲ 'ਤੇ ਇਕੱਲੀ ਦੁਪੱਟਿਆਂ ਦੀ ਵੀਡੀਓ ਮਿਲ ਜੂਗੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਬੈੱਡ ਸ਼ੀਟਾਂ। ਬੈੱਡ ਸ਼ੀਟ ਹੈ ਜੀ, ਆ ਦੇਖੋ, ਬੈੱਡ ਸ਼ੀਟ ਹੈਗੀ ਜੀ ਕੋਟਨ ਦੀ, ਮਿਕਸ ਕੋਟਨ ਦੀ ਬੈੱਡ ਸ਼ੀਟ ਆ, ਪੱਕੇ ਰੰਗਾਂ ਦੀ ਗਰੰਟੀ ਹੈ ਜੀ। ਸਿਰਫ 250 ਰੁਪਏ, ਸਰਾਣੇ ਨਾਲ ਹੈ ਜੀ, ਜਿੱਪ ਵਾਲੇ ਸਰਾਣਿਆਂ ਨਾਲ, ਸਿਰਫ 250 ਰੁਪਏ ਦੀ ਹੈ ਜੀ ਬੈੱਡ ਸ਼ੀਟ। ਡਬਲ ਬੈੱਡ ਦੀ ਚਾਦਰ ਸਰਾਣੇ ਨਾਲ। ਰੰਗ ਡਿਜ਼ਾਈਨ ਬਹੁਤ ਸਾਰੇ ਮਿਲ ਜਾਣਗੇ ਜੀ, ਕਲਰ ਡਿਜ਼ਾਈਨ ਹਰ ਹਫ਼ਤੇ ਚੇਂਜ ਹੋ ਕੇ ਆਉਂਦੇ ਆ ਜੀ ਸਾਡੇ ਕੋਲੇ। ਸਿਰਫ 250 ਰੁਪਏ ਦੀ ਹੈ ਜੀ ਬੈੱਡ ਸ਼ੀਟ ਹੈਗੀ, ਸਿਰਫ 250 ਰੁਪਏ ਦੀ, ਡਬਲ ਬੈੱਡ ਦੀ ਚਾਦਰ ਸਰਾਣੇ ਨਾਲ, ਪੱਕੇ ਰੰਗ ਹੈ ਜੀ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ, ਸਕਰੀਨ 'ਤੇ ਸਾਡਾ Watsaap number ਚੱਲ ਰਿਹਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਕਰੇਪ ਦੇ ਸੂਟ। ਆਹ ਦੇਖੋ ਜੀ, ਕਰੇਪ ਦੇ ਸੂਟ ਹੈ, ਮਿਕਸ ਕੋਟਨ ਦੇ ਸੂਟ ਹੈ, ਮਿਕਸ ਕੋਟਨ ਦਾ ਕੱਪੜਾ ਜੀ, ਪੱਕੇ ਰੰਗਾਂ ਦਾ, 5 ਮੀਟਰ ਕੱਪੜਾ ਪੂਰਾ ਜੀ। ਰੇਟ ਹੈਗਾ ਸਿਰਫ 200 ਰੁਪਏ ਦਾ ਸੂਟ ਹੈ ਜੀ। ਆਹ ਦੇਖੋ, ਕਲਰ ਡਿਜ਼ਾਈਨ ਦੇਖ ਲਓ ਜੀ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ Watsaap number 'ਤੇ ਸੈਂਡ ਕਰ ਦਿਓ। ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਆਹ ਦੇਖੋ ਜੀ ਕਲਰ ਡਿਜ਼ਾਈਨ, ਸਿਰਫ 200 ਰੁਪਏ ਦਾ ਸੂਟ ਹੈ, 5 ਮੀਟਰ ਮਿਕਸ ਕੋਟਨ ਦਾ ਕੱਪੜਾ, ਕਰੇਪ ਦਾ ਕੱਪੜਾ ਜੀ, ਕਰੇਪ ਦਾ ਕੱਪੜਾ, ਮਿਕਸ ਕੋਟਨ ਦਾ, 5 ਮੀਟਰ ਸਿਰਫ 200 ਰੁਪਏ ਦਾ। ਇਸ ਤੋਂ ਅੱਗੇ ਇਹਦੇ ਵਿੱਚ ਹੀ ਦਿਖਾਵਾਂਗੇ, ਕਰੇਪ ਦੇ ਵਿੱਚ ਹੀ ਮੈਚਿੰਗ ਸੂਟ ਦਿਖਾਵਾਂਗੇ ਜੀ। ਮੈਚਿੰਗ ਸੂਟ ਆਪਣੇ ਕੋਲ, ਸਾਡੇ ਕੋਲ ਨਵੇਂ ਡਿਜ਼ਾਈਨਾਂ ਦੇ ਨਗਾਂ ਵਾਲੇ, ਉੱਪਰ ਕਮੀਜ਼ ਦੇ ਉੱਪਰ ਨਗ ਲੱਗੇ ਹੋਏ ਹੈ ਜੀ। ਫਰਾਕ ਸੂਟ ਬਣਾ ਲਓ, ਫੈਂਸੀ ਸੂਟ ਬਣਾ ਲਓ, ਸ਼ਰਾਰਾ ਸੂਟ, ਜੋ ਮਰਜ਼ੀ ਬਣਾ ਲਓ। ਦੇਖੋ ਜੀ, ਇਹ ਕਰੇਪ ਦਾ ਮੈਚਿੰਗ ਸੂਟ ਹੈ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸੂਟ ਕਲਰ ਡਿਜ਼ਾਈਨ ਤੁਹਾਨੂੰ ਸਾਰੇ ਦਿਖਾਵਾਂਗੇ ਡਿਟੇਲ ਨਾਲ, ਵੀਡੀਓ ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਵੀਡੀਓ ਦੇ ਵਿੱਚ। ਆਹ ਦੇ ਰੇਟ ਹੈਗਾ ਜੀ ਸਿਰਫ 200 ਰੁਪਏ ਦਾ ਸੂਟ ਹੈ ਜੀ। ਆਹ ਦੇਖੋ, ਕਰੇਪ ਦੇ ਸੂਟਾਂ ਦੀ ਵੀ ਡਿਟੇਲ ਨਾਲ ਵੀਡੀਓ ਬਣਾਈ ਹੈ, ਸਾਡੇ ਚੈਨਲ 'ਤੇ ਹੈਗੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜਾ ਕੇ ਚੈਨਲ 'ਤੇ। ਆਹ ਦੇਖੋ ਜੀ ਮੈਚਿੰਗ, ਇਹਦੀ ਪੂਰੇ ਡਿਟੇਲ ਨਾਲ ਵੀਡੀਓ ਦੇਖਣੀ ਹੈ ਇਕੱਲੇ ਕਰੇਪ ਦੇ ਸੂਟਾਂ ਦੀ ਤਾਂ ਚੈਨਲ 'ਤੇ ਵੀਡੀਓ ਹੈਗੀ ਹੈ ਆਪਣੀ, ਦੇਖ ਸਕਦੇ ਹੋ ਜੀ। ਕੋਈ ਵੀ ਪੀਸ ਚਾਹੀਦਾ ਆਨਲਾਈਨ, ਸਾਡੇ ਕੋਲ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ ਜੀ ਘਰ ਬੈਠੇ।
ਸਕਰੀਨਸ਼ਾਟ ਸਾਡੇ Watsaap number 'ਤੇ ਸੈਂਡ ਕਰ ਦਿਓ, ਆਨਲਾਈਨ ਵੀ ਭੇਜ ਦਾਂਗੇ ਜੀ। ਆਹ ਦੇਖੋ, ਆਹ ਕਰੇਪ ਦੇ ਵਿੱਚ ਮੈਚਿੰਗ ਸੂਟ ਹੈ ਜੀ, ਕੱਪੜਾ ਪੂਰਾ, ਰੰਗ ਪੱਕੇ, ਨਵੇਂ ਡਿਜ਼ਾਈਨ ਨੇ ਜੀ, ਕੱਪੜਾ ਖਰਾਬ ਨਹੀਂ ਹੁੰਦਾ, ਗਰਮੀ 'ਚ ਪੈਣ ਵਾਲਾ ਕੱਪੜਾ, ਮਿਕਸ ਮੌਸਮ ਦੇ ਵਿੱਚ ਪੈਂਦਾ ਜੀ, ਰੇਸ਼ਮੀ ਕੱਪੜਾ। ਰੇਟ ਹੈਗਾ ਸਿਰਫ 200 ਰੁਪਏ ਦਾ ਸੂਟ ਹੈ ਜੀ, 5 ਮੀਟਰ 200 ਰੁਪਏ ਦਾ ਸੂਟ ਹੈ, ਮਿਕਸ ਕੱਪੜਾ ਕੋਟਨ ਦਾ, ਰੇਸ਼ਮੀ ਕੱਪੜਾ, ਖਰਾਬ ਨਹੀਂ ਹੁੰਦਾ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪਿਓਰ ਕੋਟਨ ਲੀਜੀ ਬੀਜੀ ਦਾ ਮੈਚਿੰਗ ਸੂਟ, ਲੀਜੀ ਬੀਜੀ ਤੇ ਸਿਰਫ 300 ਰੁਪਏ ਦਾ ਸੂਟ ਹੈ ਜੀ। ਦੇਖੋ, ਲੀਜੀ ਬੀਜੀ ਦਾ ਕੱਪੜਾ ਪੱਕੇ ਰੰਗਾਂ ਦਾ, ਪਿਓਰ ਕੋਟਨ, ਗਰਮੀ 'ਚ ਪਾਉਣ ਵਾਲੇ ਫੁੱਲ। ਹਾਂਜੀ, ਗਰਮੀ ਵਾਲਾ ਕੱਪੜਾ ਜੀ, ਵਧੀਆ ਕੱਪੜਾ, ਚੱਲਣ ਵਾਲਾ ਕੱਪੜਾ, ਪੱਕੇ ਰੰਗਾਂ ਦਾ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। ਕੱਪੜਾ ਪੂਰਾ ਹੀ, 2.25 ਮੀਟਰ ਕਮੀਜ਼ ਵੱਡੇ ਪਨੇ ਦਾ, 2.5 ਮੀਟਰ ਸਲਵਾਰ, ਪੂਰਾ ਕੱਪੜਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪਿਓਰ ਕੋਟਨ ਕੈਮਰਿਕ, ਵਧੀਆ ਪਿਓਰ ਕੋਟਨ ਦਿਖਾਵਾਂਗੇ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ, 5 ਮੀਟਰ ਪਿਓਰ ਕੋਟਨ ਦਾ ਕੱਪੜਾ, ਬਿਲਕੁਲ ਪਿਓਰ ਕੋਟਨ, ਕੱਚੀ ਕੋਟਨ ਕਹਿ ਦਿੰਦੇ ਆ। ਜਿਹੜਾ ਵੀਡੀਓ 'ਚ ਦਿਖਾਵਾਂਗੇ ਜੀ ਉਹੀ ਚੀਜ਼ ਭੇਜਾਂਗੇ। ਅਗਰ ਤੁਸੀਂ ਆਨਲਾਈਨ ਵੀ ਮੰਗਵਾਉਣਾ, ਜੋ ਦਿਖਾਵਾਂਗੇ ਉਹੀ ਭੇਜਾਂਗੇ। ਸਾਡਾ ਉਰੇ ਲੋਕਲ ਕੰਮ ਹੈ, ਰੈਗੂਲਰ ਕੰਮ ਹੈ। ਜੋ ਚੀਜ਼ ਅਸੀਂ ਵੀਡੀਓ 'ਚ ਦਿਖਾਉਂਦੇ ਹਾਂ ਉਹੀ ਚੀਜ਼ ਕਸਟਮਰ ਨੂੰ ਭੇਜਦੇ ਹਾਂ। ਅਗਰ ਕੋਈ ਆਨਲਾਈਨ ਵੀ ਮੰਗਵਾਉਂਦਾ ਸਾਡੇ ਕੋਲ, ਚਾਹੇ ਆਫਲਾਈਨ ਲੈ ਕੇ ਜਾਂਦਾ ਸਾਡੇ ਕੋਲ ਕੋਈ ਵੀ। ਆਹ ਪਿਓਰ ਕੋਟਨ ਹੈ ਜੀ, ਪਿਓਰ ਕੋਟਨ ਬਿਲਕੁਲ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੈਪੁਰੀ ਕੋਟਨ। ਆ ਦੇਖੋ ਜੀ, ਜੈਪੁਰੀ ਕੋਟਨ ਦਿਖਾ ਰਹੇ ਹਾਂ। ਇਸ ਤੋਂ ਅੱਗੇ ਵਧੀਆ ਵਾਲੀ, ਰੰਗ ਦੀ ਗਰੰਟੀ, ਪੱਕੇ ਰੰਗਾਂ ਦਾ ਜੈਪੁਰੀ ਕੋਟਨ ਹੈ ਜੀ। ਰੇਟ ਹੈਗਾ 350 ਰੁਪਏ, 450, 500 ਰੁਪਏ ਬਾਜ਼ਾਰ ਦਾ ਰੇਟ ਹੈ ਜੀ, ਪੱਕੇ ਰੰਗਾਂ ਦਾ ਪਿਓਰ ਜੈਪੁਰੀ ਕੋਟਨ ਹੈ। ਦੇਖੋ, ਥਾਨਾਂ ਦੇ ਵਿੱਚ ਆਇਆ ਕੱਪੜਾ ਆਪਣੇ ਕੋਲੇ, ਵੱਡੇ ਤੋਂ ਵੱਡੇ ਥਾਨ ਪਿਆ ਜੀ। ਰੇਟ ਹੈਗਾ ਸਿਰਫ 350 ਰੁਪਏ ਦਾ ਜੀ, ਰੰਗ ਪੱਕੇ, ਜੈਪੁਰੀ ਕੋਟਨ ਪਿਓਰ, ਵਧੀਆ ਨਵੇਂ ਡਿਜ਼ਾਈਨ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਡਿਟੇਲ ਨਾਲ ਕਲਰ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਜੈਪੁਰੀ ਕੋਟਨ ਦੀ ਵੀ ਡਿਟੇਲ ਨਾਲ ਵੀਡੀਓ ਪਈ ਹੈ ਸਾਡੇ ਚੈਨਲ ਤੇ, ਤੁਸੀਂ ਦੇਖ ਸਕਦੇ ਹੋ ਜਾ ਕੇ, ਕੱਲਾ ਕੱਲਾ ਪੀਸ ਖੋਲ ਕੇ ਦਿਖਾਇਆ ਕੱਲਾ ਕੱਲਾ। ਆਹ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਆ ਦੇਖੋ, ਇਹ ਜੈਪੁਰੀ ਕੋਟਨ ਹੈ ਸਿਰਫ 350 ਰੁਪਏ ਦਾ, ਪਿਓਰ ਕੋਟਨ, ਜੈਪੁਰੀ ਕੋਟਨ, 450, 500 ਰੁਪਏ ਬਾਜ਼ਾਰ ਦਾ ਰੇਟ ਹੈ ਜੀ। ਆਨਲਾਈਨ ਤੁਸੀਂ ਮੰਗਾ ਸਕਦੇ ਹੋ ਸਾਡੇ ਕੋਲ, ਪੂਰੇ ਬਾਜ਼ਾਰ ਨਾਲੋਂ ਰੇਟ ਘਟਾ ਕੇ ਲਾਇਆ ਜੀ, ਸਿਰਫ 350 ਰੁਪਏ ਦਾ 5 ਮੀਟਰ ਸੂਟ। ਕੱਪੜਾ ਪੂਰਾ 5 ਮੀਟਰ ਦਵਾਂਗੇ ਜੀ। ਜੈਪੁਰੀ ਕੋਟਨ, ਪਿਓਰ ਕੋਟਨ ਹੈ, ਵਧੀਆ ਪਿਓਰ ਜੈਪੁਰੀ ਕੋਟਨ ਹੈ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਆ ਦੇਖੋ, ਸਾਰੇ ਰੰਗ ਪਏ ਆ ਜੀ, ਆਹ ਵਾਲੇ ਕਲਰ ਪਏ ਆ, ਹੋਰ ਬਹੁਤ ਸਾਰੇ ਕਲਰ ਪਏ ਆ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਨਵੇਂ ਆਏ ਹੋ ਸਾਡੇ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਦੇਖੋ, ਕਲਰ ਡਿਜ਼ਾਈਨ ਸਾਰੇ ਪਏ ਆ ਜੀ। ਆਨਲਾਈਨ ਵੀ ਤੁਸੀਂ ਸਾਡੇ ਕੋਲੋਂ ਮੰਗਵਾ ਸਕਦੇ ਹੋ ਘਰ ਬੈਠੇ। ਇਹ ਪਿਓਰ ਜੈਪੁਰੀ ਕੋਟਨ ਦਾ ਕੱਪੜਾ ਜੀ, ਪਿਓਰ ਕੋਟਨ, ਵਧੀਆ ਪੱਕੇ ਰੰਗਾਂ ਦੇ ਆ ਜੀ। ਰੇਟ ਹੈਗਾ ਸਿਰਫ 350 ਰੁਪਏ ਦਾ ਸੂਟ ਹੈ।
ਔਨਲਾਈਨ ਮੰਗਵਾਓਗੇ ਤਾਂ ਸ਼ਿਪਿੰਗ ਚਾਰਜ ਅਲੱਗ ਤੋਂ ਹੁੰਦਾ ਜੀ, ਉਹ ਥੋੜ੍ਹਾ ਬਹੁਤ ਹੀ ਪੈਂਦਾ। ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਸਾਡੇ Watsaap number 'ਤੇ ਸੈਂਡ ਕਰ ਦਿਓ, ਔਨਲਾਈਨ ਵੀ ਭੇਜ ਦਾਂਗੇ ਜੀ।